ਜਿੰਨਾ ਚਿਰ ਆਪੇ ਦੀ ਪਹਿਚਾਨ ਨਹੀਂ ਕਰੇਗਾ, ਭਰਮਾਂ ਦੀ ਕਾਈ ਖਤਮ ਨਹੀਂ ਹੋਣੀ ਤੇ ਬ੍ਰਹਮ ਦਾ ਅਹਿਸਾਸ ਨਹੀਂ ਹੋਣਾ, ਕਿਉਂਕਿ ਬ੍ਰਹਮ ਤੇ ਸਾਡੇ ਨੇੜੇ ਹੈ, ਪਰਮਾਤਮਾ ਤੇ ਸਾਡੇ ਨੇੜੇ ਹੈ। ਪੰਚਮ ਪਾਤਸ਼ਾਹ ਕਹਿੰਦੇ, ਸਾਜਨੜਾ ਮੇਰਾ ਸਾਜਨੜਾ, ਨਿਕਟ ਖਲੋਇੜਾ ਮੇਰਾ ਸਾਜਨੜਾ। ਆਖਿਆ ਪਰਮਾਤਮਾ ਤੇ ਮੇਰਾ ਸੱਜਣ ਹੈ, ਉਹ ਮੇਰੇ ਨੇੜੇ ਖੜਾ ਹੈ, ਉਹ ਤੇ ਹਰ ਪਲ ਹੈ, ਸਾਡੇ ਕੋਲ ਖੜਾ ਹੈ, ਪਰ ਸਾਨੂੰ ਨਹੀਂ ਦਿਸਦਾ, ਸਾਨੂੰ ਉਹਦਾ ਅਹਿਸਾਸ ਨਹੀਂ। ਹਾਂ, ਗੁਰੂ ਕੀ ਬਾਣੀ ਪੜ੍ਹਾਂਗੇ, ਗੁਰੂ ਕੀ ਬਾਣੀ ਕਹਿੰਦੀ, ਸਦ ਸੁਣਦਾ ਸਦ ਵੇਖਦਾ ਸ਼ਬਦ ਰਿਆ ਭਰਪੂਰ। ਉਹ ਤੇ ਸਾਡੀ ਹਰ ਗੱਲ ਸੁਣ ਵੀ ਰਿਹਾ ਹੈ, ਸਾਡੇ ਹਰ ਕਰਮ ਨੂੰ ਵੇਖ ਵੀ ਰਿਹਾ ਹੈ। ਤੇ ਇਹ ਸਮਝ ਕਿੱਦਣ ਆਉਣੀ ਹੈ? ਕਹੋ ਨਾਨਕ ਗੁਰ ਬਿਨ ਨਹੀਂ ਸੂਝੈ, ਹਰ ਸਾਜਨ ਸਭ ਕੈ ਨਿਕਟ ਖੜਾ। ਅਗੇ ਪ੍ਰਮਾਤਮਾ ਤੇ ਸਾਰਿਆਂ ਦੇ ਨੇੜੇ ਖੜਾ ਹੈ, ਪਰ ਗੁਰੂ ਤੋਂ ਬਿਨਾਂ ਇਹ ਗਿਆਨ ਪ੍ਰਾਪਤ ਨਹੀਂ ਹੋਣੀ। ਕਹੋ ਨਾਨਕ ਗੁਰ ਬਿਨ ਨਹੀਂ ਸੂਝੈ, ਗੁਰੂ ਤੋਂ ਬਿਨਾਂ ਸਮਝ ਨਹੀਂ ਆਉਣੀ। ਤੇ ਇਸੇ ਲਈ ਕਿਹਾ ਹੈ ਕਿ ਗੁਰਾ ਇੱਕ ਦੇਹ ਬੁਝਾਈ, ਹੇ ਮੇਰੇ ਗੁਰੂ ਮੈਨੂੰ ਇੱਕ ਸਮਝ ਬਖਸ਼ ਕਿ ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨ ਜਾਈ। ਇੱਥੇ ਵੀ ਇਹ ਬੇਨਤੀ ਕਰਦੇ ਆ ਅੰਮ੍ਰਿਤ ਵੇਲੇ, ਹਰ ਸਿੱਖ ਕਰਦਾ, ਗੁਰਾ ਇੱਕ ਦੇਹ ਬੁਝਾਈ, ਬੁਝਾਈ ਦਾ ਅਰਥ ਹੇ ਮੇਰੇ ਗੁਰੂ ਮੈਨੂੰ ਇੱਕ ਸਮਝ ਬਖਸ਼, ਸੋਝੀ ਦੇ ਕਿ ਸਭਨਾ ਜੀਆਂ ਕਾ ਇੱਕ ਦਾਤਾ, ਸਾਰੇ ਜੀਵਾਂ ਦਾ ਦਾਤਾ ਇੱਕੋ ਹੀ ਹੈ, ਸੋ ਮੈਂ ਵਿਸਰ ਨਹੀਂ, ਉਹ ਪ੍ਰਮਾਤਮਾ ਮੈਨੂੰ ਵਿਸਰੇ ਨਾ, ਕਿਉਂਕਿ ਜੀਵ ਪ੍ਰਮਾਤਮਾ ਨੂੰ ਵਿਸਾਰਦਾ ਹੈ, ਪ੍ਰਮਾਤਮਾ ਜੀਵ ਨੂੰ ਨਹੀਂ ਵਿਸਾਰਦਾ। ਪਰਮਾਤਮਾ ਤੇ ਸਾਨੂੰ ਵੇਖ ਰਿਹਾ ਹੈ, ਉਹ ਹਰ ਵੇਲੇ ਸਾਡੇ ਨੇੜੇ ਹੈ। ਅਸੀਂ ਜੀਵ ਪਰਮਾਤਮਾ ਨੂੰ ਵਿਸਾਰਦੇ ਹਾਂ। ਜਿਹਨੂੰ ਭਗਤ ਫਰੀਦ ਸਾਹਿਬ ਕਹਿੰਦੇ, ਫਰੀਦਾ ਜੇ ਤੈਂ ਰੱਬ ਵਿਸਾਰਿਆ ਤਾਂ ਰੱਬ ਨਾ ਵਿਸਰਿਓ ਹੀ। ਤੂੰ ਵਿਸਾਰਿਆ ਰੱਬ ਨੂੰ, ਪਰਮਾਤਮਾ ਨੇ ਤੈਨੂੰ ਨਹੀਂ ਵਿਸਾਰਿਆ। ਉਹਦੇ ਚਿੱਤੈ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਏਂਦਾ। ਉਹਦੇ ਚਿੱਤ 'ਚ ਅਸੀਂ ਸਾਰੇ ਹਾਂ, ਸਾਡੇ ਚਿੱਤ 'ਚ ਪਰਮਾਤਮਾ ਨਹੀਂ ਹੈ। ਜਿਸ ਤਰ੍ਹਾਂ ਇੱਕ ਟੀਚਰ ਹਰ ਰੋਜ਼ ਕਲਾਸ ਆਉਂਦਾ ਸੀ, ਬੱਚਿਆਂ ਨੂੰ ਪੜ੍ਹਾਉਂਦਾ ਸੀ, ਬੱਚਿਓ ਪਰਮਾਤਮਾ ਹਰ ਥਾਂ ਹੈ, ਹਰ ਵੇਲੇ ਹੈ, ਹਰੇਕ ਵਿੱਚ ਪਰਮਾਤਮਾ ਦੀ ਜੋਤ ਹੈ, ਕੁਦਰਤ ਕਾਇਨਾਤ ਪਰਮਾਤਮਾ ਰਮਿਆ ਹੋਇਆ ਹੈ, ਹਰ ਪਾਸੇ ਉਹਦੀ ਜੋਤ ਹੈ। ਉਹਨੇ ਬੱਚਿਆਂ ਨੂੰ ਪੜ੍ਹਾਉਣਾ। ਅੱਜ ਉਹ ਕਲਾਸ ਆਇਆ ਤੇ ਉਹਨੇ ਉਲਟਾ ਸਵਾਲ ਕੀਤਾ ਆਪਣੇ ਮਨੋਂ, ਕਹਿਣ ਲੱਗਾ ਬੱਚਿਓ ਇਹ ਦੱਸੋ ਵੀ ਰੱਬ ਕਿੱਥੇ ਨਹੀਂ ਹੈ। ਸਾਰੇ ਬੱਚੇ ਚੁੱਪ ਕਰ ਗਏ ਵੀ ਰੋਜ਼ ਤੇ ਪੜ੍ਹਾਉਂਦਾ ਹੈ ਟੀਚਰ ਵੀ ਪਰਮਾਤਮਾ ਹਰ ਥਾਂ ਹੈ, ਹਰੇਕ 'ਚ ਉਹਦੀ ਜੋਤ ਹੈ, ਕੁਦਰਤ ਕਾਇਨਾਤ ਵਿੱਚ ਰਮਿਆ ਹੈ। ਉਹਨੇ ਆਖਿਆ ਦੱਸੋ ਰੱਬ ਕਿੱਥੇ ਨਹੀਂ ਹੈ। ਆਪਣੇ ਮਨੋਂ ਉਹਨੇ ਉਲਟਾ ਸਵਾਲ ਕੀਤਾ। ਇੱਕ ਬੱਚੇ ਨੇ ਹੱਥ ਖੜਾ ਕਰ ਦਿੱਤਾ। ਟੀਚਰ ਦੀ ਹੈਰਾਨੀ ਦੀ ਹੱਦ ਨਾ ਰਹੀ ਵੀ ਮੈਂ ਤੇ ਰੋਜ਼ ਇਹਨਾਂ ਨੂੰ ਪੜ੍ਹਾਉਣਾ ਵੀ ਰੱਬ ਹਰ ਥਾਂ ਹੈ, ਹਰੇਕ 'ਚ ਰੱਬ ਦੀ ਜੋਤ ਹੈ, ਤੇ ਮੈਂ ਤੇ ਉਲਟਾ ਸਵਾਲ ਕੀਤਾ ਸੀ ਤੇ ਫਿਰ ਵੀ ਖੜਾ ਹੋ ਗਿਆ। ਉਹਨੇ ਕਿਹਾ ਬੇਟਾ ਦੱਸੋ ਰੱਬ ਕਿੱਥੇ ਨਹੀਂ ਹੈ। ਉਹਨੇ ਆਖਿਆ ਜੀ ਤੁਸੀਂ ਰੋਜ਼ ਪੜ੍ਹਾਉਂਦੇ ਹੋ ਰੱਬ ਹਰ ਥਾਂ ਹੈ, ਹਰ ਵੇਲੇ ਹੈ, ਹਰੇਕ 'ਚ ਉਹਦੀ ਜੋਤ ਹੈ, ਪਰ ਉਹਨੇ ਆਖਿਆ ਇੱਕ ਥਾਂ ਹੈ ਜਿੱਥੇ ਰੱਬ ਨਹੀਂ। ਟੀਚਰ ਪੁੱਛਦਾ ਕਿੱਥੇ? ਕਹਿੰਦਾ ਮਨੁੱਖ ਦੀ ਚੇਤੇ 'ਚ ਰੱਬ ਨਹੀਂ ਹੈ, ਬਾਕੀ ਤੇ ਹਰ ਥਾਂ ਰੱਬ ਹੈ।
ਟੀਚਰ ਨੇ ਆਖਿਆ, ਨਮਸਕਾਰ ਤੇਰੇ ਚਰਨਾਂ ਤੇ, ਤੈਨੂੰ ਛੋਟੀ ਜਿਹੀ ਆਰਬਲਾ 'ਚ ਇੰਨੀ ਸਮਝ ਪੈ ਗਈ ਹੈ, ਮੈਂ ਇੱਥੋਂ ਤੱਕ ਸੋਚਿਆ ਨਹੀਂ ਸੀ ਇੰਨੀ ਗਹਿਰਾਈ 'ਚ, ਜਿੰਨੀ ਗਹਿਰਾਈ 'ਚ ਬੇਟਾ ਤੂੰ ਚਲੇ ਗਿਆ, ਤੈਨੂੰ ਨਮਸਕਾਰ। ਤੋ ਕਹਿਣ ਤੋਂ ਮੁਰਾਦ ਪ੍ਰਮਾਤਮਾ ਹਰ ਥਾਂ ਹਰ ਵੇਲੇ ਹੈ, ਕਿੱਥੇ ਨਹੀਂ ਹੈ? ਸਾਡੀ ਯਾਦ ਵਿੱਚ ਨਹੀਂ, ਸਾਡੇ ਚੇਤੇ 'ਚ ਨਹੀਂ ਹੈ। ਤੇ ਪਾਤਸ਼ਾਹ ਕਹਿੰਦੇ, ਚਿੱਤੈ ਅੰਦਰ ਸਭ ਕੋ, ਪ੍ਰਮਾਤਮਾ ਦੇ ਚੇਤੇ 'ਚ ਅਸੀਂ ਸਾਰੇ ਹਾਂ। ਵੇਖ ਨਦਰੀ ਹੇਠ ਚਲਾਇਂਦਾ, ਪਰਮਾਤਮਾ ਸਾਨੂੰ ਆਪਣੀ ਨਿਗਾਹ ਥੱਲੇ ਚਲਾ ਰਿਹਾ ਹੈ। ਹੁਣ ਸਪੋਜ਼ ਕਰੋ ਕੋਈ ਜੌਬ ਕਰਦਾ ਹੈ ਤੇ ਉਦੋਂ ਸੀਸੀਟੀਵੀ ਕੈਮਰੇ ਦੀ ਫੁਟੇਜ ਦੇ ਅੰਦਰ ਹੈ, ਉਹ ਕਵਰੇਜ ਕਰ ਰਹੇ ਨੇ ਹਰ ਵੇਲੇ, ਤੇ ਬੌਸ ਬੈਠਾ ਆਫਿਸ ਵੇਖ ਰਿਹਾ ਹੁੰਦਾ ਮੈਨੇਜਰ, ਤੇ ਸਾਰੇ ਬੜੇ ਸਤਰਕ ਆਪਣਾ ਕੰਮ ਕਰਦੇ ਹੈ। ਕਿਉਂ? ਕੈਮਰੇ ਦਾ ਡਰ ਹੈ ਸਾਨੂੰ। ਸਾਨੂੰ ਪਰਮਾਤਮਾ ਦਾ ਡਰ ਨਹੀਂ ਹੈ। ਇਹ ਕੈਮਰੇ ਬੰਦ ਹੋ ਸਕਦੇ ਹੈ, ਇਹ ਖਰਾਬ ਵੀ ਹੋ ਸਕਦੇ ਹੈ, ਇਹਨਾਂ ਦੀ ਰਿਕਾਰਡਿੰਗ ਡਿਲੀਟ ਵੀ ਹੋ ਸਕਦੀ ਹੈ, ਪਰ ਜਿਹੜੀ ਪਰਮਾਤਮਾ ਕਰ ਰਿਹਾ ਹੈ, ਜਿਸ ਦਿਨ ਤੋਂ ਅਸੀਂ ਜਨਮ ਲਿਆ, ਉਹਦਾ ਸੀਸੀਟੀਵੀ ਕੈਮਰਾ ਸਾਡੇ ਨਾਲ ਨਾਲ ਚੱਲ ਰਿਹਾ ਹੈ। ਅਸੀਂ ਜਿੱਥੇ ਵੀ ਹਾਂ ਨਾ, ਚਾਹੇ ਅੰਦਰ ਚਾਹੇ ਬਾਹਰ, ਉਹ ਹਰ ਕਵਰੇਜ ਪਰਮਾਤਮਾ ਦੇ ਕੋਲ ਹੈ। ਇਹ ਯਾਦ ਰੱਖਣਾ। ਪਾਤਸ਼ਾਹ ਕਹਿੰਦੇ, ਚਿੱਤੈ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਏਂਦਾ। ਉਹ ਨਿਗਾਹ ਥੱਲੇ ਚਲਾ ਰਿਹਾ ਸਾਰਿਆਂ ਨੂੰ। ਵੇਖ ਨਦਰੀ ਹੇਠ ਚਲਾਏਂਦਾ, ਆਪੇ ਦੇ ਵਡਿਆਈਆਂ ਆਪੇ ਹੀ ਕਰਮ ਕਰਾਏਂਦਾ। ਆਪ ਹੀ ਜੀਵਾਂ ਨੂੰ ਕਰਮ ਕਰਾ ਰਿਹਾ ਹੈ, ਆਪ ਹੀ ਜੀਵਾਂ ਨੂੰ ਵਡਿਆਈਆਂ ਦੇ ਰਿਹਾ। ਵੱਡੋ ਵੱਡਾ ਵੱਡ ਮੇਦਨੀ ਸਿਰੈ ਸਿਰ ਧੰਦੇ ਲਾਈਂਦਾ, ਨਦਰ ਉਪੱਠੀ ਜੇ ਕਰੇ ਸੁਲਤਾਨਾ ਘਾਹ ਕਰਾਈਂਦਾ, ਦਰ ਮੰਗਣ ਭੇਖ ਨਾ ਪਾਈਂਦਾ। ਆਖਿਆ ਉਹਦੀ ਤਾਕਤ ਤੋਂ ਡਰ ਕੇ ਰਿਹਾ ਕਰ, ਹੰਕਾਰ ਨਾ ਕਰਿਆ ਕਰ ਆਪਣੀ ਤਾਕਤ ਦਾ, ਜਵਾਨੀ ਦਾ, ਸੁਹੱਪਣ ਦਾ, ਪੈਸੇ ਦਾ। ਆਖਿਆ ਜਦੋਂ ਉਹਦੀ ਨਿਗਾਹ ਪੁੱਠੀ ਹੁੰਦੀ ਨਾ, ਨਜ਼ਰ ਉਪੱਠੀ ਜੇ ਕਰੇ ਸੁਲਤਾਨਾ ਘਾਹ ਕਰਾਈਂਦਾ। ਸੁਲਤਾਨ ਦਾ ਅਰਥ ਸ਼ੇਰ। ਤੋ ਆਖਿਆ ਸ਼ੇਰ ਤੇ ਇਹਦਾ ਭਾਵ ਸੁਲਤਾਨ ਦਾ ਅਰਥ ਬਾਦਸ਼ਾਹ ਵੀ ਹੈ, ਕਿ ਆਖਿਆ ਬਾਦਸ਼ਾਹ ਨੂੰ ਭੀਖ ਮੰਗਣ ਦੇ ਮਜਬੂਰ ਕਰ ਦਿੰਦਾ, ਮੰਗਤੇ ਬਣਾ ਦਿੰਦਾ ਹੈ। ਤੇ ਆਖਿਆ ਜਿਹੜਾ ਸ਼ੇਰ ਵਰਗੀ ਤਾਕਤ ਰੱਖਦਾ ਸੀ, ਉਹਨੂੰ ਘਾਹ ਦੇ ਤੀਲੇ ਜਿੰਨਾ ਬਣਾ ਦਿੰਦਾ ਜਿਹਦੀ ਕੋਈ ਕਦਰ ਨਹੀਂ। ਸੁਲਤਾਨਾ ਘਾਹ ਕਰਾਈਂਦਾ, ਦਰ ਮੰਗਣ ਭਿੱਖ ਨਾ ਪਾਈਂਦਾ। ਇਹ ਹਾਲਾਤ ਬਣਾ ਦਿੰਦਾ ਵੀ ਦਰ ਗਿਆਂ ਨੂੰ ਕੋਈ ਭਿੱਖਿਆ ਵੀ ਨਹੀਂ ਪਾਉਂਦਾ। ਐਸਾ ਹਾਲਾਤ ਪਰਮੇਸ਼ਰ ਕਰ ਦਿੰਦਾ ਹੈ। ਡਰੀਏ ਉਹਦੇ ਰੰਗਾਂ ਤੋਂ, ਕਿਉਂਕਿ ਉਹ ਸਰਬ ਕਲਾ ਸਮਰੱਥ ਹੈ। ਜਿਸ ਦਿਨ ਮਨੁੱਖ ਕੋਲ ਤਾਕਤ ਹੁੰਦੀ, ਸ਼ੋਹਰਤ ਹੁੰਦੀ, ਪੈਸਾ ਹੁੰਦਾ ਹੈ, ਉਸ ਦਿਨ ਮਨੁੱਖ ਰੱਬ ਨੂੰ ਰੱਬ ਨਹੀਂ ਸਮਝਦਾ। ਉਸ ਦਿਨ ਕਹਿੰਦਾ ਮੈਂ ਹੀ ਰੱਬ ਹਾਂ, ਮੇਰਾ ਫੁਰਮਾਨ ਚੱਲਦਾ ਹੈ। ਪਰ ਪਾਤਸ਼ਾਹ ਨੇ ਕਿਹਾ ਉਹਦੀ ਤਾਕਤ, ਉਹਦੀ ਸਮਰੱਥਾ ਅੱਗੇ ਨਿਉਇਆ ਕਰ। ਉਹ ਸਾਰਿਆਂ ਨੂੰ ਵੇਖ ਰਿਹਾ ਹੈ, ਉਹ ਸਾਰਿਆਂ ਤੋਂ ਕਰਮ ਕਰਾ ਰਿਹਾ ਹੈ, ਉਹਦੇ ਚਿੱਤ ਵਿੱਚ ਅਸੀਂ ਸਾਰੇ ਹਾਂ। ਉਹ ਵੱਖਰੀ ਬਾਤ, ਅੱਜ ਤੂੰ ਹੰਕਾਰ ਮਦ ਵਿੱਚ ਹੈ, ਨਸ਼ੇ 'ਚ ਹੈ, ਤੇਰੀ ਯਾਦ ਵਿੱਚ ਰੱਬ ਨਹੀਂ ਹੈ, ਪਰ ਤੂੰ ਪ੍ਰਮਾਤਮਾ ਦੀ ਯਾਦ ਵਿੱਚ ਹੈ। ਤੋ ਅੱਜ ਪਾਤਸ਼ਾਹ ਨੇ ਬੇਨਤੀ ਕੀਤੀ ਭਗਤ ਸਾਹਿਬਾਨ ਨੇ ਕਿ ਹੇ ਅਕਾਲ ਪੁਰਖ ਵਾਹਿਗੁਰੂ, ਸਗਲ ਭਵਨ ਕੇ ਨਾਇਕਾ, ਇੱਕ ਛਿਨ ਦਰਸ਼ ਦਿਖਾਏ ਜੀ। ਹੇ ਪ੍ਰਭੂ, ਇੱਕ ਛਿਨ ਵਾਸਤੇ ਆਪਣਾ ਦੀਦਾਰ ਬਖਸ਼ੋ। ਰਹਾਉ। ਆਰੰਭਤਾ ਦੇ ਬਚਨ ਨੇ।